ਮਾਤਾ ਸ਼ਿਮਲਾ ਦੇ ਵੀ ਤੁਸੀਂ ਦੇਖੋ ਕਿਵੇਂ ਆਪਣੇ ਤਿੰਨ ਮੰਜ਼ਲੇ ਮਹਿਲ ਵਰਗੇ ਘਰ ਦੇ ਦਿਓੜੀਆਂ ਤੇ ਬੈਠੀ ਚਟਾਵਾ ਸਿਰ ਚਿੱਟੀਆਂ ਏਡੀਆਂ ਪਤਾ ਨਹੀਂ ਕਿਹੜੇ ਖਜ਼ਾਨੇ ਦੀ ਰਾਖੀ ਕਰਦੀ ਨਰਕ ਘੱਟ ਰਹੀ ਰੋਟੀ ਦੇਣ ਤੋਂ ਵੀ ਮੁਨਕਰ ਹੋਏ ਬੈਠੇ ਇਸ ਮਾਂ ਦੇ ਆਪਣੇ ਪੁੱਤ ਬਣਨ ਨੂੰ ਮੂਹਰੇ ਹੋ ਕੇ ਖੜ ਗਏ ਜਦ ਅਸੀਂ ਲੈਣ ਗਏ ਐਨਾਂ ਹੀ ਮੇਰੀ ਮਾਂ ਸੁਣੋ ਗੱਲ ਬਾਈ ਬਾਜੀ ਇਹ ਨਹੀਂ ਗੱਲ ਨਹੀਂ ਹੈ। ਬਾਈ ਜੀ ਤੁਸੀਂ ਮੇਰੇ ਨਾਲ ਗੱਲ ਕਰੋ। ਇਹਨਾਂ ਨਾਲ ਗੱਲ ਮੈਂ ਬਾਸ ਸਾਡੀ ਆਸੋ। ਵਾਹ ਬਾਈ ਬਾਸ ਸਾਹਿਬ। ਤੁਸੀਂ ਕਿਹੜੇ ਹੱਥ ਡਾਕ ਡਾਕ ਲੇ ਕੇ ਪਰਚੀਆਂ ਕੱਢ ਕੇ ਦਿਖਾਓ ਕਿੱਥੇ ਡਾਕ ਲਗਾਏ। ਯਾਰ ਵੀਰੇ ਸਾਡੀ ਮਾਂ ਐ। ਅਸੀਂ ਕੋਈ ਮਰਜ਼ੀ ਕਰੀਏ ਠੀਕ ਐਗਾ। ਵੀਰੇ ਜੀ ਮਾਂ ਨਹੀਂ ਵੀਰੇ। ਹਾਂ ਇਹ ਮਾਂ ਨਹੀਂ ਤੇਰੀ। ਅੱਜ ਉਹਦੀ ਹਵੇਲੀ ਉਧ ਗਏ ਵੱਡੀਆਂ ਵੱਡੀਆਂ ਦੁਕਾਨਾਂ ਉਹਦੀ ਜ਼ਮੀਨ ਜਾਇਦਾਦ ਸਭ ਕੁਝ ੜਾਉਂਦੇ ਪਏ ਨੇ ਪਰ ਮਾਨ ਉਹ ਹੁਣ ਪਿਛਲੇ 20 ਸਾਲਾਂ ਤੋਂ ਕਦੇ ਕੋਈ ਮੈਨਜਰ ਵੀ ਨਹੀਂ ਆਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 25 2 2118 ਮਾਤਾ ਸ਼ਿਮਲਾ ਦੇ ਵੀ ਤੁਸੀਂ ਦੇਖੋ ਕਿਵੇਂ ਆਪਣੇ ਤਿੰਨ ਮੰਜ਼ਲੇ ਮਹਿਲ ਵਰਗੇ ਘਰ ਦੇ ਦਿਓੜੀਆਂ ਤੇ ਬੈਠੀ ਜਟਾਵਾਂ ਸਿਰ ਚੇਡੀਆਂ ਏਡੀਆਂ ਪਤਾ ਨਹੀਂ ਕਿਹੜੇ ਖਜ਼ਾਨੇ ਦੀ ਰਾਖੀ ਕਰਦੀ ਨਰਕ ਘਟ ਰਹੀ ਜਿਹੜੇ ਮੰंजे ਤੇ ਬੈਠੀ ਸੀ ਉਹਦੇ ਪੈਨ ਵਾਲੇ ਪਾਸੇ ਲੈਟਰੀਨ ਦੇ ਢੇਰ ਲੱਗੇ ਪਏ ਲੋਕਾਂ ਦੇ ਦੱਸਣ ਮੁਤਾਬਕ 9 ਸਾਲਾਂ ਦੀ ਕਰੀਬ ਲੈਟਰੀਨ ਟਾਇਲਟ ਉਹ ਮਲਮੂਤਰ ਸਾਰਾ ਮੰंजे ਦੇ ਕੋਲ ਹੀ ਕਰੀਬ 4 4 5 5 ਇੰਚ ਮੰंजे ਦੇ ਪਾਵੇ ਵਿੱਚ ਤੁਸੇ ਪਏ ਸੀ ਉੱਥੇ ਹੀ ਬੈਠੀ ਉਹ ਮਾਂ ਆਪਦੇ ਕਦ ਜਿੱਡੀਆਂ ਜਿੱਡੀਆਂ ਜਟਾਵਾਂ ਦੇ ਨਾਲ ਆਪਣੇ ਉਸ ਹਵੇਲੀ ਦੀ ਉੱਜੜ ਚੁੱਕੀ ਖੰਡਰ ਹੋ ਚੁੱਕੀ ਹਵੇਲੀ ਦੀ ਰਾਖੀ ਕਰਦੇ ਅੱਜ ਅਸੀਂ ਢੱਡਰੀਆਂ ਪਿੰਡ ਦੇ ਵਿੱਚ ਖੜੇ ਆ ਜੀ ਸੰਗਰੂਰ ਡਿਸਟ੍ਰਿਕਟ ਦਾ ਪਿੰਡ ਢੱਡਰੀਆਂ ਤੇ ਆ ਸਾਡੇ ਪੰਜਾਬ ਦੀ ਜਿਹੜੀ ਧੀ ਆ ਸਾਡੇ ਪੰਜਾਬ ਦੀ ਜਿਹੜੀ ਮਾਂ ਆ ਸਾਡੇ ਪੰਜਾਬ ਦੀ ਜਿਹੜੀ ਭੈਣ ਆ ਉਹਦੇ ਅੱਜ ਤੁਹਾਨੂੰ ਹਲਾਦ ਦੱਸਣ ਲੱਗੇ ਆ ਇੱਕ ਅਸੀਂ ਤੇ ਢੱਡਰੀਆਂ ਪਿੰਡ ਸੰਗਰੂਰ ਜ਼ਿਲ੍ਹੇ ਦਾ ਜਿੱਤੋਂ 11 ਕਿਲੋਮੀਟਰ ਦੂਰ ਧਨੋਲਾ ਤੇ 10-11 ਕਿਲੋਮੀਟਰ ਦੂਰ ਹੀ ਲੋਂਗਵਾਲਾ ਤੇ ਅਸੀਂ ਇੱਥੇ ਖੜੇ ਆ ਤੇ ਆਹ ਰੋਟੀਆਂ ਤੁਸੀਂ ਦੇਖ ਸਕਦੇ ਹੋ। ਆਹ ਰੋਟੀਆਂ ਉੱਥੇ ਪਾਉਂਗੀਆਂ ਨੀਵਾਂ ਲੱਕੜ ਵਰਗੀਆਂ ਸੁੱਕੀਆਂ ਰੋਟੀਆਂ। ਆਹ ਨੀਵਾਂ ਚੋ ਇਹ ਹਰ ਗੰਦੀ ਸਬਜੀ ਤੇ ਆਹ ਗੰਦੇ ਕੱਪੜਿਆਂ 'ਚ ਤੇ ਆਹ ਹਾਲਾਤਾਂ 'ਚ ਮਾਤਾ ਜ਼ਿੰਦਗੀ ਕੱਢ ਰਹੀ ਆ। ਜਿਹੜੀ ਸਭ ਤੋਂ ਵੱਡੀ ਗੱਲ ਆ ਉਹ ਆ ਆਹ ਤੇ ਆ ਦੇਖੋ ਥੱਲੇ ਟਾਇਲਟ ਦਾ ਢੇਰ ਜੀ। ਅੱਗਾ ਭਾਗ ਜਾਇ ਛਾ। ਐਸਾ ਦਾ ਉਹੀ ਪੰਜਾਬ ਆ ਜਿਹੜਾ ਪੰਜ ਦਰਿਆਵਾਂ ਦਾ ਤੇ ਜਿਹਨੂੰ ਬੜਾ ਤੁਸੀਂ ਕਹਿੰਦੇ ਹੋ ਸਾਡੇ ਦੇਸ਼ ਦੀ ਇਹ ਕਹਦੀ ਆ ਵੀ ਇੱਕ ਆਨੰਦਾ ਦਾ ਮੰਨਿਆ ਜਾਂਦਾ ਇਸ ਪੰਜਾਬ ਨੂੰ ਤੇ ਉੱਥੇ ਅੱਜ ਦੇਖੋ ਆ ਹਾਲਾਤ ਆ ਜੀ ਆ ਟਾਇਲਟ ਜਿਹਨੇ ਕਿ ਕਹਿ ਦਈਏ ਵੀ 8 8 7 8 ਚ ਟਾਇਲਟ ਜੰਮੀ ਪਈ ਆ ਤੇ ਮਾਤਾ ਇੱਥੇ ਪਈ ਆ 8 10 ਸਾਲਾਂ ਤੋਂ ਜਿਹਨੇ ਕਿ ਇੱਥੇ ਇੰਨਾ ਜ਼ਿਆਦਾ ਭੱਜ ਜਾ ਭੱਜ ਜਾ ਇਹ ਅਸੀਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦੇ ਕਿੰਨੇ ਹਾਲਾਤ ਦੇ ਵਿੱਚ ਮਾਤਾ ਰਹਿ ਰਹੀ ਆ ਫਟੇਪਰਾਂ ਦੇ ਕੱਪੜੇ ਮਾਤਾ ਰਿਨੰਤ ਸੂਈਆਂ ਧਾਗਿਆਂ ਨਾਲ ਸਿਉਂ ਸਿਉਂ ਕੇ ਟਾਈਮ ਕੱਢ ਰਹੀ ਆ ਪਤਾ ਨਹੀਂ ਕਿੰਨੇ ਸਮੇਂ ਤੋਂ ਮਾਤਾ ਨੇ ਇਸ਼ਨਾਨ ਨਹੀਂ ਕੀਤਾ ਕਿੰਨੇ ਸਾਲਾਂ ਤੋਂ ਸਮੇਂ ਤੋਂ ਕਿੰਨੇ ਸਾਲਾਂ ਸੀਤਾ ਰਾਮ ਦੀ ਘਰ ਵਾਲੀ ਸੋਣੀ ਸੇਠ ਦੀ ਇਹ ਨੂੰ 12 ਪੜੀ ਸੀ ਸੱਤ ਭੈਣਾਂ ਦੀ ਤੇ ਇੱਕ ਭਰਾ ਸੀ ਸੋਣੀ ਸੇਠ ਆਲੇ ਦਾਲ ਦੇ ਕਰੀਬ 40 50 ਪਿੰਡਾਂ ਦਾ ਆੜਤੀਆ ਸੀ ਬڑا ਨਾਮਵਰ ਆੜਤੀ ਆ ਤੁਸੀਂ ਹਵੇਲੀ ਦੇਖੋ ਕਿੱਡੀ ਸੀ ਉਹਦੀ ਉਹਦੇ ਦੋ ਪੁੱਤ ਸੀ ਇੱਕ ਅਪਾਹਜ ਸੀ ਲੱਤਾਂ ਤੋਂ ਇੱਕ ਦਿਮਾਗ ਤੋਂ ਥੋੜਾ ਸਿੱਧਾ ਸੀ ਉਹਨੇ ਵਿਆਹ ਉਹਦਾ ਕੀਤਾ ਜਿਹੜਾ ਥੋੜਾ ਦਿਮਾਗ ਤੋਂ ਸਿੱਧਾ ਸੀ ਨੂੰ ਇਹ ਜੀ ਲਈ ਪੜੀ ਲਿਖੀ ਉਹਨੂੰ ਬਹੀ ਕਾਤੇ ਉਹਨੂੰ ਸਾਰਾ ਗੱਦੀ ਤੇ ਬਹਿਣਾ ਸਿਖਾਇਆ ਉਹਨੂੰ ਸਾਰਾ ਹਿਸਾਬ ਕਿਤਾਬ ਦਿੱਤਾ ਕਰੋੜਾਂ ਦੀਆਂ ਜ਼ਮੀਨਾਂ ਜਾਇਰਾਂ ਤਾਲਕਾਂ ਦੀਆਂ ਗਹਿਣੇ ਪਈਆਂ ਲੋਕਾਂ ਦੇ ਦਸਨ ਮੁਤਾਬਕ ਸੋਨੇ ਦੀ ਐਟ ਸੀ ਇਹਨਾਂ ਦੇ ਘਰ ਜਦੋਂ ਸ਼ਿਮਲਾ ਦੇਵੀ ਵਿਆਹ ਕੇ ਲਿਆਂਦੀ ਸੀ ਕਹਿੰਦੇ ਸ਼ਿਮਲਾ ਦੇਵੀ ਦੀ ਸੱਸ ਨੇ ਸੋਨੇ ਦੀ ਗੜਬੀ ਚ ਪਾਣੀ ਪਾਰਨੇ ਕੀਤੇ ਸੀ ਸੋਨੇ ਦੀ ਗੜਬੀ ਅੱਜ ਕੱਖੋਂ ਹੌਲੀ ਹੋਈ ਬੈਠੀ ਏ ਸੇਠਾਂ ਦੀ ਨੂੰਹ ਤੇ ਚੰਗੇ ਪਰਿਵਾਰ ਦੀ ਇਹ ਧੀ ਨਰਕ ਕੱਟ ਰਹੀ ਸੀ ਕੁਛ ਨੇ 10-11 ਸਾਲਾਂ ਤੇ ਉਸ ਘਰ ਦੇ ਪਿਛਲੇ ਦਰਵਾਜ਼ੇ ਬਾਰੀਆਂ ਸਭ ਕੁਝ ਪੱਟ ਕੇ ਸ਼ਰੀਕੇ ਭਾਈਚਾਰੇ ਵਾਲੇ ਸਭ ਕੁਝ ਲੈ ਕੇ ਕੱਢ ਕੇ ਉਹ ਪੇਟੀਆਂ ਜਿਹੜੀਆਂ ਲੋਕਰ ਵਰਗੀਆਂ ਸੀ ਉਹ ਪੱਟ-ਪੱਟ ਕੇ ਉਹਦੇ ਚੋਂ ਸੋਨੇ ਦੀਆਂ ਈਟਾਂ ਤਾਂ ਕੀ ਉਹਦੇ ਚ ਮਿੱਟੀ ਵੀ ਨਹੀਂ ਛੱਡੀ ਭੁੰਡਾਂ ਦੀਆਂ ਖੱਕਰਾਂ ਲੱਗੀਆਂ ਹੋਈਆਂ ਸੀ ਬਸ 6 ਕਿੱਲੇ ਜ਼ਮੀਨ ਇਸ ਮਾਤਾ ਦੇ ਨਾਮ ਬੋਲਦੀ ਉਹ ਵੀ ਸ਼ਰੀਕਾਂ ਨੇ ਦੋ ਦੋ ਕਿੱਲੇ ਵੰਡਲੇ ਤਿੰਨਾ ਭਰਾਵਾਂ ਨੇ ਰੋਟੀ ਦੇਣ ਤੋਂ ਵੀ ਮੁਨਕਰ ਹੋਏ ਬੈਠੇ ਇਸ ਮਾਂ ਦੇ ਆਪਣੇ ਪੁੱਤ ਬਣਨ ਨੂੰ ਮੂਹਰੇ ਹੋ ਕੇ ਖੜ ਗਏ ਜਦ ਅਸੀਂ ਲੈਣ ਗਏ ਕਹਿੰਦਾ ਇਹ ਮੇਰੀ ਮਾਂ ਆ ਵਾ ਸੁਣੋ ਗੱਲ ਬਾਈ ਦੀ ਬਾਈ ਜੀ ਤੁਸੀਂ ਮੇਰੇ ਨਾਲ ਗੱਲ ਕਰੋ ਇਹਨਾਂ ਨਾਲ ਗੱਲ ਮੈਂ ਬਾਸਾ ਸਾਡੀ ਹਸੋ ਕੀ ਕਰਾਂ ਵਾ ਵੀ ਬਾਸਾ ਤੂੰ ਬਾਹਰ ਸਾਂ ਬਾਈ ਹਾਂ ਹਾਂ ਤੇਰੀ ਮੰਮੀ ਕਿਵੇਂ ਪੈਂਦੀ ਆ ਨਹੀਂ ਮੰਮੀ ਮੈਨੂੰ ਪਤਾ ਮੇਰੀ ਮੰਮੀ ਆਹੇ ਕਿਹੜੀ ਆ ਕਿ ਸਾਡੇ ਬਸ ਦੀ ਗੱਲ ਨਹੀਂ ਕੋਈ ਇਵੇਂ ਬਸ ਦੀ ਗੱਲ ਨਹੀਂ ਜੇ ਤੂੰ ਐ ਹੋ ਜਾ ਤੇਰੇ ਬੱਚੇ ਤੈਨੂੰ ਐਂ ਕਹਿਣ ਵੀ ਤੇਰੇ ਬਸ ਦੀ ਗੱਲ ਨਹੀਂ ਵੀਰੇ ਮੇਰੀ ਗੱਲ ਤੂੰ ਬੈਠ ਤੂੰ ਯਾਰ ਸਾਨੂੰ ਦਸ ਟਿਕਾਣਾ ਮੈਂ ਕਰਾਉਣਾ ਇਲਾਜ ਗੱਲ ਕਰ ਜਿੱਥੇ ਗੱਲ ਜਾਣੇ ਆਉਣਾ ਮੈਂ ਤੈਨੂੰ ਪਤਾ ਨਹੀਂ ਸੀ ਹੁਣ ਟਿਕਾਣਾ ਯਾਰ ਸਾਨੂੰ ਕਿਹ ਅਸੀਂ ਦੁਨੀਆ ਟੱਢੀ ਨਹੀਂ ਹੱਲ ਹੁੰਦਾ ਕੀ ਕੀ ਹੱਲ ਕਿੱਥੇ ਲੈ ਗਏ ਕਿਦਾਂ ਲੈ ਗਏ ਅਸੀਂ ਤੁਸੀਂ ਯਾਰ ਮੈਂ ਕਹਿੰਦਾ ਛੇ ਸਾਲ ਪਹਿਲਾਂ ਚੱਕੀ ਜੇ ਨੇ ਇਥੋਂ ਕਿਦਾਂ ਲੈ ਗਏ ਅਸੀਂ ਉਹਦਾ ਯਾਰ ਆਏ ਵੇ ਸਾਂਝਾ ਜਿਹੜ ਕੀ ਹੱਲ ਨਹੀਂ ਵੀ ਲੈਟ੍ਰੀਨ ਖਾਵੇ ਹੱਲ ਨਹੀਂ ਉਹ ਲੈਟਰਿੰਗ ਜਰ ਇਹਦੇ ਜਰ ਤੁਸੀਂ ਕਿਹੜੇ ਹੱਥੋਂ ਡਾਕਟਰ ਦੇ ਨਾਲ ਪਰਚੀਆਂ ਕੱਢ ਕੇ ਦਿਖਾਓ ਕਿੱਥੇ ਦਾਖਲ ਕਰਾਈ ਯਾਰ ਵੀਰੇ ਸਾਡੀ ਮਾਂ ਐ ਅਸੀਂ ਕੁਛ ਮਰਜ਼ੀ ਕਰੀਏ ਠੀਕ ਐਗਾ ਵੀਰੇ ਜੀ ਮਾਂ ਐ ਨਹੀਂ ਰਹਿੰਦੀ ਇਹ ਮਾਂ ਨਹੀਂ ਤੇਰੀ ਦੇਖੋ ਇੱਕੋ ਹੀ ਗੱਲ ਪੁੱਛੀ ਵੀ ਬਾਈ ਮਾਵਾ ਐਦਾਂ ਨਹੀਂ ਰੱਖੀ ਦੀਆਂ ਤੇ ਜਦ ਉਹਨੂੰ ਅਸੀਂ ਦੱਸਿਆ ਬਾਈ ਸਾਡੀ ਸੰਸਥਾ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੀ ਅਸੀਂ ਉਹਨਾਂ ਨੂੰ ਲੈਟਰ ਪੈਡ ਤੇ ਆਪਣੀ ਤੇ ਲਿਖ ਕੇ ਦਿਖਾਇਆ ਵੀ ਆਹ ਦੇਖੋ ਅਸੀਂ ਲਿਖ ਕੇ ਦਿੰਨੇ ਆ ਵੀ ਅਸੀਂ ਸਿਰਫ ਇਹਦੀ ਸੇਵਾ ਸੰਭਾਲ ਵਾਸਤੇ ਲੈ ਕੇ ਚੱਲੇ ਆ ਅਸੀਂ ਇਹਦੀ ਚੱਲ ਅਤੇ ਅਚੱਲ ਜਾਇਦਾਦ ਤੇ ਕਦੇ ਵੀ ਕੋਈ ਆਪਣਾ ਹੱਕ ਨਹੀਂ ਜਿਤਾਵਾਂਗੇ ਜੋ ਕਿ ਅੱਜ ਤੱਕ ਅਸੀਂ ਕਦੇ ਜਿਤਾਇਆ ਵੀ ਨਹੀਂ ਤਾਂ ਇਹ ਗੱਲ ਸੁਣਦਿਆਂ ਉਸ ਮਾਂ ਦੇ ਪੁੱਤ ਨੇ ਮਾਤਾ ਦੇ ਮੰਜੇ ਨੂੰ ਸਾਡੇ ਨਾਲ ਚੱਕ ਕੇ ਗੱਡੀ ਚੋਂ ਦਵਾਇਆ ਅੱਜ ਉਹਦੀ ਹਵੇਲੀ ਉਦਿਆਂ ਵੱਡੀਆਂ ਵੱਡੀਆਂ ਦੁਕਾਨਾਂ ਉਹਦੀ ਜ਼ਮੀਨ ਜਾਇਦਾਦ ਸਭ ਕੁਝ ਰਣਾ ਹੁੰਦੇ ਪਏ ਨੇ ਪਰ ਮਾਂ ਨੂੰ ਹੁਣ ਪਿਛਲੇ 2 ਸਾਲਾਂ ਤੋਂ ਕਦੇ ਕੋਈ ਮਿਲਣ ਵੀ ਨਹੀਂ ਆਇਆ ਇਸ ਮਾਤਾ ਸ਼ਿਮਲਾ ਦੇਵੀ ਦੇ ਕਰਮ ਕੁਛ ਐਸੇ ਸੀ ਵਿਆਹੀ ਉਸ ਘਰ ਸੀ ਜਿੱਥੇ ਸੋਹਰਾ ਵੀ ਇਕੱਲਾ-ਇਕੱਲਾ ਹੀ ਭਰਾ ਸੀ ਤੇ ਜਿੱਥੇ ਘਰ ਵਾਲਾ ਵੀ ਇਕੱਲਾ ਹੀ ਸੀ ਕਿਉਂਕਿ ਜਿਹੜਾ ਦਿਔਰ ਸੀ ਉਹ 10-15 ਸਾਲ ਪਹਿਲਾਂ ਗਾਇਬ ਹੀ ਕਰਤਾ ਕਿੱਥੇ ਚਲਾ ਗਿਆ ਕਿਦਾਂ ਲੈ ਗਿਆ ਕੌਣ ਨਿਕਲ ਗਿਆ ਉਹਨੂੰ ਲੱਭਿਆ ਹੀ ਨਹੀਂ ਅਜੇ ਤੱਕ ਰਾਤ ਨੂੰ ਪੋਲੀਆ ਚ ਰੋੜ ਸੀ ਪਰ ਤੁਰਿਆ ਫਿਰਦਾ ਸੀ ਉਹ ਪਤੀ ਵੀ ਸਿੱਧਾ ਸੀ ਲੋਕਾਂ ਨੇ ਚੱਕ-ਥਲ ਕਰ ਦੇਣੀ ਸੋਹਣੀ ਸੀਟ ਦੀ ਮੌਤ ਹੋ ਗਈ ਇਹ ਗੱਲੇ ਤੇ ਬੈਠੀ ਹੋਣਾ ਇਹਨੇ ਤੇ ਲੋਕਾਂ ਨੇ ਉਹਨੂੰ ਚੱਕ-ਥਲ ਕਰ ਦੇਣੀ ਤੇ ਉਹਨੇ ਆਕੇ ਉਹਨੂੰ ਕੁੱਟਣਾ ਮਾਰਨਾ ਹੌਲੀ-ਹੌਲੀ-ਹੌਲੀ ਇਹ ਵੀ ਕਮੜੀ ਹੋ ਗਈ ਇਹਦਾ ਇੱਕ ਭਰਾ ਸੀ ਮਾਪਿਓ ਪਹਿਲਾਂ ਹੀ ਪੂਰੇ ਹੋ ਗਏ ਸੀ ਭਰਾ ਦੀ ਵੀ ਐਕਸੀਡੈਂਟ ਚ ਮੌਤ ਹੋ ਗਈ ਪਿੱਛੋਂ ਪੇਕੇ ਵੱਲੋਂ ਵੀ ਸਹਾਰਾ ਦੇਣ ਵਾਲਾ ਕੋਈ ਨਾ ਰਿਹਾ ਜਿਹੜੀਆਂ ਦੂਜੀਆਂ ਭੈਣਾਂ ਉਹ ਅਲੱਗ-ਅਲੱਗ ਘਰਾਂ 'ਚ ਵਿਆਹੀਆਂ ਉਹ ਵੀ ਗਰੀਬੀ ਦਾਵੇ ਕਿਤੇ ਕੋਈ ਮਿਲਣ ਵੀ ਨਾ ਆਉਂਦਾ ਫਿਰ ਸ਼ਿਮਲਾ ਬੇਬੇ ਦੇ ਸਿਰ ਪਈ ਏ ਐਡੀ ਵੱਡੀ ਜ਼ਿੰਮੇਵਾਰੀ ਘਰ ਦੇ ਅੰਦਰ ਦੇਖੋ ਕਿੱਡੇ-ਕੱਡੇ ਤੱਕੜ ਲੱਗੇ ਸੀ ਲੋਕ ਦਾਤੇ ਸੀ 50 ਪਿੰਡਾਂ ਦੀ ਫਸਲ ਇਸ ਘਰ ਦੇ ਵਿੱਚ ਵਿਕਣ ਨੂੰ ਆਉਂਦੀ ਸੀ ਇਸ ਘਰ ਦੇ ਵਿੱਚ ਮਿੱਟੀ ਦੇ ਤੇਲ ਦਾ ਡੀਪੋ ਸੀ ਖੰਡ ਦਾ ਡੀਪੋ ਸੀ ਖੱਦਰ ਦਾ ਡੀਪੋ ਸੀ ਇਸ ਘਰ ਦੇ ਵਿੱਚ ਵੱਡਾ ਕਰਿਆਨੇ ਦਾ ਇੱਕ ਕੰਮ ਸੀ ਪੂਰਾ ਆਸੇ ਪਾਸੇ ਦਾ ਇਲਾਕਾ ਇੱਥੋਂ ਰਾਸ਼ਨ ਲੈ ਕੇ ਜਾਂਦਾ ਫਸਲਾਂ ਵੇਚਦਾ ਸੀ ਸੋਨੀ ਸੀਠ ਦੇ ਘਰ ਪਤਾ ਨਹੀਂ ਕਿੰਨੇ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਦੇ ਕਾਗਜ਼ ਪਏ ਸੀ ਜਿਹੜੀਆਂ ਉਹਨੇ ਗਹਿਣੇ ਕਰ ਕਰਕੇ ਜੱਟਾਂ ਤੋਂ ਰੱਖੀਆਂ ਹੋਈਆਂ ਜਿਵੇਂ ਜਿਵੇਂ ਉਹਨੇ ਖੂਨ ਚੂਸ ਚੂਸ ਕੇ ਲੋਕਾਂ ਦੇ ਨਾਲ ਉਸ ਟਾਈਮ ਦੇ ਬਈ ਖਾਤਿਆਂ ਦੇ ਵਿੱਚ ਵਿਆਜ ਲਾਲ ਅੱਜ ਜੋੜੀਆਂ ਹੋਈਆਂ ਉਹ ਰਕਮਾਂ ਸਭ ਧਰੀਆਂ ਦੀਆਂ ਧਰੀਆਂ ਰਹਿ ਗਈਆਂ ਅੱਜ ਘਰ ਵੀ ਖਾਲੀ ਹੋ ਗਿਆ ਉਹ ਚੁੱਲ੍ਹਾ ਵੀ ਠੰਡਾ ਪੈ ਗਿਆ ਆਪਣੇ ਜਿਹੜੇ ਮਾੜੇ ਮੋٹے ਖੂਨ ਦੇ ਸਬੰਧੀ ਸੀ ਉਹੀ ਸਭ ਕੁਝ ਲੁੱਟ ਕੇ ਲੈ ਗਏ ਅੱਜ ਸ਼ਿਮਲਾ ਦੇ ਵੀ ਬੇਬੇ ਪਿੰਡ ਢੰਡਰੀਆਂ ਜ਼ਿਲ੍ਹਾ ਸੰਗਰੂਰ ਸਾਡੇ ਸੁਪਨਿਆਂ ਦੇ ਘਰ ਵਿੱਚ ਰਹਿੰਦੀ ਤਾਂ ਖੁਸ਼ੀਆਂ ਤੇ ਖੇੜਿਆਂ ਦੇ ਨਾਲ ਪਰ ਕਦੇ ਜਦ ਵੀ ਮਿਲਦੀ ਕਹਿੰਦੀ ਮੈਨੂੰ ਕਦੇ ਪਿੰਡ ਛੱਡਿਆ ਕਿਤੇ ਦੱਸਦੀ ਸੁਨਾਮ ਛੱਡਿਆ ਸੁਨਾਮ ਪੇਕੇ ਆ ਤੇ ਕੰਡਰੀਆਂ ਸਹਰੇ ਆ ਕੰਡਰੀਆਂ ਕੋਠੀ ਵੀ ਪਈ ਆ ਘਰ ਵੀ ਹੈਗਾ ਪਰ ਕੋਈ ਪੁੱਛਣ ਵਾਲਾ ਨਹੀਂ ਸੁਨਾਮ ਘਰ ਵੀ ਨਹੀਂ ਬਚਿਆ ਭਰਾ ਵੀ ਮਰ ਗਿਆ ਕੋਈ ਪੁੱਛਣ ਵਾਲਾ ਵੀ ਏਦਾਂ ਦੀਆਂ ਮਾਵਾਂ ਸਾਡੇ ਪਿੰਡਾਂ ਸ਼ਹਿਰਾਂ ਮੱਲਿਆਂ ਸਾਡੇ ਆਂਡ ਗਵਾਂਡ ਲੋਕਾਂ ਦੇ ਆਸ-ਪਾਸ ਹੀ ਵਿਚਰਦੀਆਂ ਆਪਣੇ ਕਰਮਾਂ ਦੇ ਦੁੱਖ ਚੱਲਦੀਆਂ ਅਸੀਂ ਪਤਾ ਨਹੀਂ ਅੱਜ ਕਿਉਂ ਇੰਨੇ ਸੈਲਫਿਸ਼ ਹੋ ਗਏ ਆ ਇੰਨੇ ਮਤਲਬੀ ਹੋ ਗਏ ਆ ਅਸੀਂ ਉਹਨਾਂ ਵੱਲ ਸਵੱਲੀ ਨਿਗਾਹ ਨਾ ਦੇਖ ਵੀ ਨਹੀਂ ਪਾਉਂਦੇ ਇਹ ਮਾਂ 9 ਸਾਲ ਆਪਣੇ ਘਰ ਦੇ ਦਿਓੜੀ ਤੇ ਬੈਠੀ ਜੇ ਕੋਈ ਬਰੈਡ ਦੇ ਗਿਆ ਬਰੈਡ ਖਾ ਲਿਆ ਜੇ ਕਿਸੇ ਨੇ ਪਕੌੜੀਆਂ ਦਿੱਤੀਆਂ ਪਕੌੜੀਆਂ ਖਾ ਲੀਆਂ ਜੇ ਕਿਸੇ ਨੇ ਭੋਗ ਦਿੱਤਾ ਭੋਗ ਖਾ ਲਿਆ ਇਦਾਂ ਹੀ ਜੀਵਨ ਕੱਢਦੀ ਉਸ ਬੂਹੇ ਤੋਂ ਉੱਟ ਕੇ ਪਾਸੇ ਨਾ ਹਟਦੀ ਉੱਥੇ ਹੀ ਥੱਲੇ ਉਤਰ ਕੇ ਮੰंजे ਤੋਂ ਆਪਣਾ ਮਾਲ-ਮੂਤਰ ਤਿਆਗ ਲੈਂਦੀ ਉਹਨੂੰ ਇਹ ਲੱਗਦਾ ਵੀ ਇਸ ਘਰ ਨੂੰ ਕੋਈ ਲੁੱਟ ਕੇ ਨਾ ਲੈ ਜੇ ਕਿਉਂਕਿ ਲੋਕਾਂ ਨੇ ਆਪਣੇ ਆਂ ਹੀ ਇਸ ਤਰੀਕੇ ਨਾਲ ਲੁੱਟਿਆ ਇੱਧਰ ਦੀ ਆ ਕੇ ਗੱਲਾਂ ਲਾ ਲੈਣੀਆਂ ਪਿੱਛੇ ਦੀ ਆ ਕੇ ਕੱਢ ਕੇ ਲੈ ਜਾਣਾ ਇਧਰ ਦੀ ਆ ਕੇ ਪਿੱਛੇ ਦੀ ਗੱਲਾਂ ਕਰਨ ਲੱਗੇ ਮੂਹਰ ਦੀ ਆ ਕੇ ਪੱਟ ਕੇ ਲੈ ਗਏ ਮੂਰੇ ਬਣੀ ਬੈਠਕ ਦੇ ਵਿੱਚ ਕੁਝ ਪਿੱਤਲ ਦੇ ਭਾਂਡੇ ਤੇ ਕੁਝ ਬੜੇਵੇਂ ਤੇ ਕੁਝ ਕਪਾਹ ਦੀਆਂ ਪੰਡਾਂ ਰੱਖੀ ਉਹਨਾਂ ਦੀ ਰਾਖੀ ਕਰਦੀ ਏ ਮਾਂ ਇਹ ਦੀ ਸੋਚਦੀ ਵੀ ਇਸ ਘਰ ਦੇ ਖਜ਼ਾਨੇ ਦੀ ਮੈਂ ਰਾਖੀ ਕਰਦੀ ਆ ਜਿਹੜਾ ਕਿ ਖਜ਼ਾਨਾ ਤਾਂ ਲੁੱਟਿਆ ਜਾ ਚੁੱਕਿਆ ਸੀ ਜਿਹੜਾ ਖਜ਼ਾਨਾ ਤਾਂ ਲੋਕਾਂ ਦੀਆਂ ਤਜੋਰੀਆਂ ਚ ਲੋਕਾਂ ਦੀਆਂ ਅਲਮਾਰੀਆਂ ਚ ਪਹੁੰਚ ਚੁੱਕਿਆ ਸੀ ਪਰ ਜਿਹਦੇ ਨਾਲ ਇਹ ਸਮਾਨ ਨੂੰ ਲੈ ਕੇ ਆਏ ਆ ਉਸ ਘਰ ਦੇ ਹਾਲਾਤ ਦੇਖਿਓ ਇਸ ਵੀਡੀਓ ਨੂੰ ਪੂਰੀ ਧਿਆਨ ਨਾਲ ਦੇਖਿਓ ਦੇਖਿਓ ਕਿੱਦਾਂ ਰਾਜਿਆਂ ਵਰਗਾ ਇਹ ਘਰ ਤੇ ਮਹਾਰਾਜਿਆਂ ਵਰਗਾ ਉਹ ਸੋਣੀ ਸੇਠ ਜਿਹਦੀ 100 ਪਿੰਡਾਂ ਦੇ ਵਿੱਚ ਸلطਨਤ ਸੀ ਕਿਵੇਂ ਖੇਰੂ ਖੇਰੂ ਹੋ ਗਿਆ ਕਿਵੇਂ ਉਹਦੀ ਉਹ ਨੂੰ ਜਿਹੜੀ ਪੜ੍ਹੀ ਲਿਖੀ ਸੀ ਜਿਹਨੂੰ ਉਹਨੇ ਬਹੀ ਖਾਤੇ ਤੇ ਗੱਦੀ ਤੇ ਬੈਠਣਾ ਸਿਖਾਇਆ ਸੀ ਅੱਜ ਉਹ ਕਮਲੀ ਹੋ ਗਈ ਕਿਵੇਂ ਜਿਨ੍ਹਾਂ ਨੂੰ ਸੌਣੀ ਥੜੀ ਤੇ ਨਹੀਂ ਸੀ ਚੜਨ ਦਿੰਦਾ ਆਪਣੇ ਤਾਏ ਦੇ ਪੁੱਤਾਂ ਨੂੰ ਆਪਣੇ ਚਾਚੇ ਦੇ ਪੁੱਤਾਂ ਨੂੰ ਉਹਨਾਂ ਨੇ ਥੜੀਆਂ ਪੜਤੀਆਂ ਦੇਖਿਓ ਜਰੂਰ ਜਰੂਰ ਵਿਚਾਰਿਓ ਕਿਤੇ ਕੋਈ ਸ਼ਿਮਲਾ ਵਤ ਦੇਵੀ ਮਾਤਾ ਵਰਗੀ ਕੋਈ ਵਿਚਾਰੀ ਦੁੱਖਾਂ ਦੀ ਮਾਰੀ ਤੁਹਾਡੇ ਆਣ ਗਵਣ ਤਾਂ ਨਹੀਂ ਰਹਿ ਰਹੀ ਕਿਤੇ ਤੁਹਾਡੇ ਆਸ-ਪਾਸ ਕਿਸੇ ਐਸੀ ਮਾਨਾ ਧੱਕਾ ਤਾਂ ਨਹੀਂ ਹੋ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ